ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ JP Singh Cambridge International Academy ਤੋਂ ਤੇ ਅੱਜ ਅਸੀਂ ਗੱਲ ਕਰਾਂਗੇ USA study visa ਬਾਰੇ। ਸੋ ਦੋਸਤੋ, ਸਤੰਬਰ ਇਨਟੇਕ ਲਈ ਜਿਹੜੇ ਦਾਖਲੇ ਆ ਉਹ ਖਤਮ ਹੋ ਚੁੱਕੇ ਨੇ। ਸੋ ਜਨਵਰੀ 2026 ਇਨਟੇਕ ਲਈ USA ਦੀ ਯੂਨੀਵਰਸਿਟੀਆਂ ਨੇ ਦਾਖਲੇ ਓਪਨ ਕੀਤੇ ਨੇ। ਸੋ ਸਤੰਬਰ ਇਨਟੇਕ ਦੇ ਵਿੱਚ ਵੀ ਜਿਨ੍ਹਾਂ ਬੱਚਿਆਂ ਦੀਆਂ I-20 ਆ ਚੁੱਕੀਆਂ ਨੇ, ਉਹਨਾਂ ਨੂੰ ਇੰਤਜ਼ਾਰ ਹੈ ਆਪਣੇ ਸਲੋਟ ਬੁੱਕ ਕਰਨ ਦਾ, ਅਪੁਆਇੰਟਮੈਂਟ ਬੁੱਕ ਕਰਨ ਦਾ, ਕਿਉਂਕਿ ਅੱਜ ਤਿੱਕਰ ਵੀ ਅੰਬੈਸੀ ਨੇ ਅਪੁਆਇੰਟਮੈਂਟ ਜਿਹੜੀਆਂ ਆਪਣੇ ਸਲੋਟ ਆ ਉਹ ਓਪਨ ਨਹੀਂ ਕੀਤੇ। ਸੋ ਬੱਚੇ ਵੀ ਵਰਿਡ ਨੇ ਤੇ ਕੰਸਲਟੈਂਟ ਵੀ ਵਰਿਡ ਨੇ ਕਿ ਕਦੋਂ ਅਪੁਆਇੰਟਮੈਂਟ ਖੁੱਲ੍ਹਣਗੀਆਂ ਔਰ ਕਦੋਂ ਬੱਚੇ ਸਤੰਬਰ ਇਨਟੇਕ ਵਾਲੇ ਆਪਣੀ ਇੰਟਰਵਿਊ ਜਾਣ ਲਈ ਤਿਆਰ ਹੋਣਗੇ, ਕਦੋਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ। ਅੱਜ ਸਤੰਬਰ ਇਨਟੇਕ ਲਈ ਅੰਬੈਸੀ ਲੱਗਦਾ ਹੈ ਕਿ ਬਹੁਤ ਜਲਦੀ ਜਿਹੜੇ ਸਲੋਟ ਖੋਲ੍ਹ ਦੇਗੀ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਜਿਨ੍ਹਾਂ ਬੱਚਿਆਂ ਦੇ ਸਤੰਬਰ ਇਨਟੇਕ ਦੇ ਦਾਖਲੇ ਹੋਏ ਨੇ, ਉਹਨਾਂ ਦੇ ਇੰਟਰਵਿਊ ਜਿਹੜੀਆਂ ਹਾਲੀ ਤੱਕ ਪੈਂਡਿੰਗ ਚੱਲ ਰਹੀਆਂ ਹੈਗੀਆਂ। ਹੁਣ USA study visa ਤੇ ਜਾਣ ਵਾਲੇ ਵਿਦਿਆਰਥੀਆਂ ਲਈ ਗੱਲ ਕਰਾਂਗੇ ਕਿ ਰਿਫਿਊਜ਼ਲ ਤੋਂ ਕਿਵੇਂ ਬਚਿਆ ਜਾ ਸਕਦਾ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਕਿੱਦਾਂ ਦਾ ਹੋਏਗਾ। ਸੋ ਦੋਸਤੋ, ਇਸ ਵਾਰ ਜਿਹੜੇ ਹੈਗੇ ਆ ਉਹ ਅੰਕੜੇ USA study visa ਦੇ ਕੁਝ ਘਟੇ ਨੇ, ਪਰ ਗਾਂਹ 2026 ਲਈ ਅੰਕੜੇ ਜਿਹੜੇ ਆ ਅੰਬੈਸੀ ਨੇ ਡਿਕਲੇਅਰ ਕੀਤਾ ਹੈ ਕਿ ਇਹ ਵਧਣਗੇ। ਹੁਣ ਰਿਫਿਊਜ਼ਲ ਤੋਂ ਕਿਵੇਂ ਬਚਿਆ ਜਾ ਸਕਦਾ, ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ, ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਇੰਪੋਰਟੈਂਟ ਜਿਹੜਾ USA ਤੁਹਾਡੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਬਹੁਤ ਜ਼ਿਆਦਾ ਫੋਕਸ ਕਰਨ ਡਿਆ। ਸੋ ਜਦੋਂ ਵੀ ਤੁਸੀਂ ਇੰਟਰਵਿਊ ਲਈ ਜਾਣਾ ਹੈ, ਆਪਣਾ ਸੋਸ਼ਲ ਮੀਡੀਆ ਦੇ ਅਕਾਊਂਟ ਜਿਹੜੇ ਆ ਉਹ ਤੁਸੀਂ ਪਬਲਿਕ ਕਰਕੇ ਜਾਣੇ, ਉਹਨੂੰ ਪ੍ਰਾਈਵੇਟ ਨਹੀਂ ਕਰਨਾ। ਬਹੁਤ ਸਾਰੇ ਸਟੂਡੈਂਟ ਉਹਨੂੰ ਲੌਕ ਲਗਾ ਕੇ ਰੱਖਦੇ ਆ। ਔਰ ਕੋਈ ਵੀ ਇਹੋ ਜਿਹੀਆਂ ਪੋਲੀਟੀਕਲ ਪ੍ਰੋਟੈਸਟ ਵਾਲੀਆਂ ਵੀਡੀਓ ਜਿਹੜੀਆਂ ਤੁਸੀਂ ਆਪਣੇ ਪੇਜ ਤੇ ਸ਼ੇਅਰ ਨਹੀਂ ਕਰਨੀਆਂ, ਜਿਹਦੇ ਨਾਲ ਤੁਹਾਡੀ ਪ੍ਰੋਫਾਈਲ ਜਿਹੜੀ ਆ ਉਹ ਖਰਾਬ ਹੋ ਜਾਵੇ। ਅੱਜ ਤੁਹਾਡੀ ਜਿੱਥੇ ਪੜ੍ਹਾਈ ਤੇ ਤੁਹਾਡੀ ਅਕੈਡਮਿਕ ਸਕੋਰ ਵੀ ਦੇਖੇ ਜਾਂਦੇ ਨੇ, ਚੰਗੀ ਯੂਨੀਵਰਸਿਟੀ ਦੇਖੀ ਜਾਂਦੀ, ਬਟ ਉਹਦੇ ਨਾਲ ਨਾਲ ਤੁਹਾਡਾ social media account visa officer ਬਹੁਤ ਚੰਗੀ ਤਰ੍ਹਾਂ ਦੇਖਦਾ ਹੈ। ਸੋ ਪਹਿਲਾਂ ਕੀ ਹੁੰਦਾ ਸੀ ਕਿ ਅੱਜ ਤੁਹਾਡੇ ਬਾਇਓਮੈਟ੍ਰਿਕ ਹੈ, ਨੈਕਸਟ ਡੇ ਤੁਹਾਡੀ ਇੰਟਰਵਿਊ ਹੁੰਦੀ ਹੈ। ਹੁਣ ਤੁਹਾਡੀ ਜਿਸ ਦਿਨ ਬਾਇਓਮੈਟ੍ਰਿਕ ਹੁੰਦੀ ਹੈ ਤੇ ਇੰਟਰਵਿਊ ਦੀ ਡੇਟ ਦੇ ਵਿੱਚ 7 ਦਿਨਾਂ ਦਾ ਫਰਕ ਹੁੰਦਾ। ਇਹ 7 ਦਿਨਾਂ ਦਾ ਡਿਫਰੈਂਸ ਇਸ ਕਰਕੇ ਹੀ ਅੰਬੈਸੀ ਨੇ ਪਾਇਆ ਕਿ ਤਾਂ ਕਿ ਤੁਹਾਡੀ ਪ੍ਰੋਫਾਈਲ ਨੂੰ 7 ਦਿਨਾਂ ਦੇ ਵਿੱਚ ਡੀਪਲੀ ਹੀ ਵੈਰੀਫਾਈ ਕਰ ਲਿਆ ਜਾਵੇ ਔਰ ਤੁਸੀਂ ਇੰਟਰਵਿਊ ਜਿਸ ਦਿਨ ਦੇਣ ਜਾਣਾ, ਉਸ ਤੋਂ ਪਹਿਲਾਂ ਹੀ ਡਿਸਾਈਡ ਹੋਇਆ ਹੁੰਦਾ ਕਿ ਤੁਹਾਨੂੰ ਵੀਜ਼ਾ ਦੇਣਾ ਜਾਂ ਨਹੀਂ ਦੇਣਾ। ਜੇਕਰ ਤੁਹਾਡੇ ਸੋਸ਼ਲ ਮੀਡੀਆ ਅਕਾਊਂਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਖਰਾਬੀ ਹੈ, ਕੋਈ ਗਲਤ ਵੀਡੀਓ ਅਪਲੋਡ ਕੀਤੀ ਹੈ, ਤੇ ਉਹਨੂੰ ਕਾਈਂਡਲੀ ਡਿਲੀਟ ਕਰੋ। ਚੰਗੀ ਚੀਜ਼ਾਂ ਹੀ ਅਪਲੋਡ ਕਰੋ ਜਿਹੜਾ ਸਹੀ ਮੈਸੇਜ ਆਵੇ ਔਰ ਤੁਹਾਡੀ ਪ੍ਰੋਫਾਈਲ ਜਿਹੜੀ ਆ ਉਹ ਵੀਜ਼ਾ ਆਫੀਸਰ ਸਾਹਮਣੇ ਸਹੀ ਜਿਹੜੀ ਉਹ ਨਜ਼ਰ ਆਵੇ। ਸੋ ਸੋਸ਼ਲ ਮੀਡੀਆ ਜਿਹੜਾ ਜਦੋਂ ਵੀ ਤੁਸੀਂ ਇੰਟਰਵਿਊ ਲਈ ਜਾਣਾ, ਉਹਨੂੰ ਜਿਹੜਾ ਹੈਗਾ ਪਬਲਿਕ ਕਰਕੇ ਜਾਓ ਔਰ ਕੋਈ ਵੀ ਪ੍ਰੋਟੈਸਟ ਵਾਲੀਆਂ ਵੀਡੀਓ, ਕੋਈ ਵੀ ਪੋਲੀਟੀਕਲ ਚੀਜ਼ਾਂ ਜਿਹੜੀਆਂ ਉਹ ਨਾ ਸ਼ੇਅਰ ਕਰੋ, ਕਿਉਂਕਿ ਤੁਹਾਡਾ ਮੇਨ ਫੋਕਸ USA ਦੇ ਵਿੱਚ ਜਾ ਕੇ ਸਟੱਡੀ ਕਰਨਾ, ਨਾ ਕਿ ਇਹ ਪ੍ਰੋਟੈਸਟ ਕਰਨਾ, ਨਾ ਕਿ ਇਹ ਰਾਜਨੀਤਿਕ ਪਾਰਟੀਆਂ ਨੂੰ ਸਪੋਰਟ ਕਰਨਾ। ਦੂਸਰਾ, ਅੰਬੈਸੀ ਦੇ ਵਿੱਚ ਜਾਣ ਲੱਗਿਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ? ਬਹੁਤ ਸਾਰੇ ਬੱਚੇ ਜਿਹੜੇ ਆ ਉਸ ਦਿਨ ਖਾਸ ਤੌਰ ਤੇ ਸਪੈਸ਼ਲ ਤਿਆਰ ਹੋ ਕੇ ਜਾਂਦੇ, ਨਵੇਂ ਕੱਪੜੇ ਲੈ ਕੇ ਜਾਂਦੇ, ਬਹੁਤ ਚੰਗੀ ਤਰ੍ਹਾਂ ਤਿਆਰ ਹੁੰਦੇ। ਦੋਸਤੋ, ਰੂਟੀਨ ਦੇ ਵਿੱਚ ਤਿਆਰ ਹੋਣ ਵਾਲੇ ਬੰਦੇ, ਉਹ ਵੀ ਉਹਨਾਂ ਦੀ ਬਾਡੀ ਲੈਂਗੁਏਜ ਹੀ ਵੀਜ਼ਾ ਆਫੀਸਰ ਨੂੰ ਦੱਸ ਦਿੰਦੀ ਹੈ। ਸੋ ਇਸ ਲਈ ਨਾਰਮਲ ਜਿਹੜੇ ਤੁਸੀਂ ਕੱਪੜੇ ਪਾਉਂਦੇ ਹੋ, ਸੋ ਉਹ ਤੁਸੀਂ ਪਾ ਕੇ ਜਾਓ, ਕੋਈ ਸਪੈਸ਼ਲ ਤਿਆਰ ਹੋਣ ਦੀ ਜ਼ਰੂਰਤ ਨਹੀਂ ਹੈਗੀ। ਔਰ ਹਮੇਸ਼ਾ ਤੁਹਾਡੇ ਚਿਹਰੇ ਦੇ ਉੱਤੇ ਸਮਾਈਲ ਚਾਹੀਦੀ ਹੈ, ਤੁਹਾਡਾ eye contact ਚਾਹੀਦਾ ਵੀਜ਼ਾ ਆਫੀਸਰ ਦੇ ਨਾਲ। ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਔਰ ਬੜੇ ਹੀ ਚਿਹਰੇ ਤੇ ਸਮਾਈਲ ਦੇ ਨਾਲ ਤੁਸੀਂ ਵੀਜ਼ਾ ਆਫੀਸਰ ਦੇ ਸਵਾਲਾਂ ਦੇ ਜਵਾਬ ਦਿਓ ਔਰ ਲੱਗੇ ਕਿ you are a genuine student ਤੇ ਤੁਹਾਨੂੰ ਜ਼ਰੂਰ ਵੀਜ਼ਾ ਮਿਲਦਾ। ਸੋ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਪਿਛਲੇ 16 ਸਾਲ ਤੋਂ ਇਮੀਗ੍ਰੇਸ਼ਨ ਦੇ ਫੀਲਡ ਦੇ ਵਿੱਚ ਕੰਮ ਕਰ ਰਹੀ ਔਰ ਬਹੁਤ ਸਾਰੇ ਸਟੂਡੈਂਟ ਸਾਡੇ ਕੋਲ ਜੈਨੂਅਨ ਗਾਈਡੈਂਸ ਦੇ ਨਾਲ USA ਦਾ ਸਟੱਡੀ ਵੀਜ਼ਾ ਅਪਲਾਈ ਕਰਕੇ USA ਦੇ ਵਿੱਚ ਪੜ੍ਹਾਈ ਕਰ ਰਹੇ। ਸੋ ਤੁਸੀਂ ਵੀ USA ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਤਾਂ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਨੇ, ਅੰਮ੍ਰਿਤਸਰ ਤੇ Jalandhar. ਤੁਸੀਂ ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ ਅਪੁਆਇੰਟਮੈਂਟ ਬੁੱਕ ਕਰਕੇ 9217241111 ਤੇ ਕਾਲ ਕਰਕੇ। ਤੇ ਆਪਣੇ ਮਾਤਾ ਪਿਤਾ ਦੇ ਨਾਲ ਜ਼ਰੂਰ ਆਓ, ਡਾਕੂਮੈਂਟ ਨਾਲ ਲੈ ਕੇ ਆਓ, ਤਾਂ ਕਿ ਉਹਨਾਂ ਦੇ ਨਾਲ ਬੈਠ ਕੇ ਤੁਹਾਨੂੰ ਗਾਈਡੈਂਸ ਦਿੱਤੀ ਜਾ ਸਕੇ ਕਿ ਕਿੰਨਾ ਕੋਰਸਾਂ ਦੇ ਵਿੱਚ ਵੀਜ਼ਾ ਅਪਲਾਈ ਕਰਨਾ, ਕਿਹੜੀ ਯੂਨੀਵਰਸਿਟੀ ਦੇ ਵਿੱਚ ਵੀਜ਼ਾ ਅਪਲਾਈ ਕਰਨਾ, ਤਾਂ ਕਿ ਤੁਹਾਡਾ ਜਿਹੜਾ ਹੈਗਾ ਅਮਰੀਕਾ ਦੇ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਸਕੇ। ਸੋ ਦੋਸਤੋ, ਅੱਜ ਕਮਰਸ ਵਾਲੇ ਸਟੂਡੈਂਟ, ਨਾਨ ਮੈਡੀਕਲ ਵਾਲੇ ਸਟੂਡੈਂਟ, ਮੈਡੀਕਲ ਵਾਲੇ ਸਟੂਡੈਂਟ, ਇਹਨਾਂ ਨੂੰ ਲਿਮਟਿਡ ਕੋਰਸਾਂ ਬਾਰੇ ਹੀ ਪਤਾ ਹੈ। ਸੋ ਦੋਸਤੋ, ਜਦੋਂ ਅਸੀਂ ਅਮਰੀਕਾ ਜਾਣਾ ਨਾ, ਅਮਰੀਕਾ ਨੂੰ ਜਿੰਨਾ ਚੀਜ਼ਾਂ ਦੀ ਨੀਡ ਆ ਉਹਨਾਂ ਚੀਜ਼ਾਂ ਬਾਰੇ ਹੀ ਵੀਜ਼ਾ ਮਿਲਣਾ। ਹੁਣ ਸਪੋਜ਼ ਕਮਰਸ ਵਾਲਾ ਬੱਚਾ ਹੈ, ਉਹ ਕੀ ਕਰ ਲੈਂਦਾ? BBA ਦੇ ਵਿੱਚ ਐਡਮਿਸ਼ਨ ਲੈ ਲੈਂਦਾ। ਸੋ ਬੈਚਲਰ ਅਕਾਊਂਟਿੰਗ 'ਚ ਐਡਮਿਸ਼ਨ ਲੈ ਲੈਂਦਾ। ਸੋ ਇਹ ਜਿਹੜੇ ਕੋਰਸ ਨੇ, ਇੰਡੀਆ ਦੇ ਵਿੱਚ ਵੀ ਅਵੇਲੇਬਲ ਹੈਗੇ ਨੇ। ਵੀਜ਼ਾ ਆਫਿਸਰ ਨੂੰ ਪਤਾ ਕਿ ਇੰਨੇ ਘੱਟ ਪੈਸਿਆਂ ਦੇ ਵਿੱਚ ਇੰਡੀਆ 'ਚ ਵੀ ਚੰਗੀ ਯੂਨੀਵਰਸਿਟੀਆਂ ਹੈਗੀਆਂ ਜਿੱਥੇ ਤੁਸੀਂ ਪੜ੍ਹਾਈ ਕਰ ਸਕਦੇ ਹੋ। ਸਾਨੂੰ ਇਹੋ ਜਿਹੇ ਕੋਰਸ ਲੈਣੇ ਪੈਣਗੇ ਜਿਹਦੀ ਡਿਮਾਂਡ ਅਮਰੀਕਾ ਦੇ ਵਿੱਚ ਹੈਗੀ। ਅਸੀਂ ਹਟ ਕੇ ਸਟੱਡੀ ਕਰਨ ਲਈ ਜਾਈਏ, ਅਸੀਂ ਬੈਚਲਰ ਰੀਅਲ ਸਟੇਟ ਦੇ ਕੋਰਸ ਦੇ ਵਿੱਚ ਜਾਈਏ, ਅਸੀਂ ਬੈਚਲਰ ਫਾਈਨੈਂਸ਼ੀਅਲ ਮੈਨੇਜਮੈਂਟ ਦੇ ਕੋਰਸ ਦੇ ਵਿੱਚ ਜਾਈਏ, ਅਸੀਂ ਉਹ ਕੋਰਸ ਚੂਜ਼ ਕਰੀਏ ਜਿਹੜੀ ਡਿਮਾਂਡ ਆ ਫੋਰਨ ਕੰਟਰੀ ਦੇ ਵਿੱਚ। ਜਿਹੜੇ ਪ੍ਰੋਗਰਾਮ ਇੰਡੀਆ ਦੇ ਵਿੱਚ ਨਹੀਂ ਆ, ਅਸੀਂ ਉਹ ਫੋਰਨ ਕੰਟਰੀ ਦੇ ਵਿੱਚ ਚੂਜ਼ ਕਰੀਏ। ਅੱਜ ਨਾਨ ਮੈਡੀਕਲ ਵਾਲੇ ਬੱਚੇ ਆ, AI ਦਾ ਜ਼ਮਾਨਾ ਆ ਗਿਆ, ਅੱਜ ਬਹੁਤ ਸਾਰੇ ਕੋਰਸ AI ਦੇ ਸ਼ੁਰੂ ਹੋ ਚੁੱਕੇ ਨੇ, ਆਪਾਂ ਉਹਨਾਂ ਕੋਰਸਾਂ ਦੇ ਵਿੱਚ ਐਡਮਿਸ਼ਨ ਲਈਏ। ਔਰ ਮੈਡੀਕਲ ਵਾਲੇ ਜਿਹੜੇ ਸਟੂਡੈਂਟ ਨੇ, ਉਹਨਾਂ ਨੂੰ ਨਰਸਿੰਗ ਦੇ ਉੱਤੇ ਫੋਕਸ ਕਰਨਾ ਚਾਹੀਦਾ। ਨਰਸਿੰਗ ਆਲਵੇਜ਼ ਹੀ ਡਿਮਾਂਡ ਪ੍ਰੋਗਰਾਮ ਰਿਹਾ USA ਦੇ ਵਿੱਚ, ਔਰ ਨਰਸਿੰਗ ਦੀ ਜਿਹੜੇ ਬੱਚੇ ਪੜ੍ਹਾਈ ਕਰਨ ਜਾਂਦੇ ਨੇ, ਉਹਨਾਂ ਦਾ ਵੀਜ਼ਾ ਲੱਗਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ, ਕਿਉਂਕਿ ਆਲਵੇਜ਼ ਹੀ ਨਰਸਾਂ ਦੀ ਸ਼ਾਰਟੇਜ ਹੈਗੀ ਹੈ। ਸੋ ਖਾਸ ਤੌਰ ਤੇ ਜਿਹੜੇ USA ਪੜ੍ਹਾਈ ਕਰਨ ਲਈ ਜਾਣਾ ਚਾਹੁੰਦੇ ਆ ਬੱਚੇ, ਉਹਨਾਂ ਦੇ ਅੰਦਰ ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ। ਪਹਿਲੀ ਚੀਜ਼, ਉਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਉਹ ਬਿਲਕੁਲ ਨੀਟ ਐਂਡ ਕਲੀਨ ਹੋਣਾ ਚਾਹੀਦਾ। ਕੋਈ ਵੀ ਧਰਨੇ ਪ੍ਰੋਟੈਸਟ ਵਾਲੀਆਂ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਨੀ ਹੈ, ਔਰ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਗਲਤ ਪੋਸਟਾਂ ਤੁਸੀਂ ਸ਼ੇਅਰ ਨਹੀਂ ਕਰਨੀਆਂ ਜਿਹਦੇ ਵਜ੍ਹਾ ਦੇ ਨਾਲ ਤੁਹਾਡੀ ਪ੍ਰੋਫਾਈਲ ਤੇ ਅਸਰ ਪੈਂਦਾ। ਤੁਸੀਂ ਆਪਣਾ ਅਕਾਊਂਟ ਪਬਲਿਕ ਰੱਖਣਾ ਜਦੋਂ ਵੀ ਐਮਬੈਸੀ ਦੇ ਵਿੱਚ ਜਾਣਾ ਹੈ, ਔਰ ਤੁਹਾਡਾ eye contact ਵੀਜ਼ਾ ਆਫਿਸਰ ਦੇ ਨਾਲ ਹੋਣਾ ਚਾਹੀਦਾ ਤੇ ਚਿਹਰੇ ਤੇ ਹੋਣੀ ਚਾਹੀਦੀ ਹੈ ਸਮਾਈਲ, ਤੇ ਕੌਨਫੀਡੈਂਸ ਦੇ ਨਾਲ Interview ਦੇਣ ਜਾਓ ਤੇ ਤੁਹਾਡਾ ਵੀ USA ਦਾ ਪੜ੍ਹਾਈ ਕਰਨ ਦਾ ਸੁਪਨਾ ਜ਼ਰੂਰ ਸਾਕਾਰ ਹੋਏਗਾ। ਧੰਨਵਾਦ।